ਸ਼ਰਮ ਨਹੀਂ ਆਉਂਦੀ ਭੈਣ ਦੇ ਖਸਮਾ?
ਉਹ ਕੀ ਹੋਇਆ? ਤੂੰ ਤਾਂ ਗੁੱਡੀ ਗੁੱਸਾ, ਤੂੰ ਤਾਂ ਗੁੱਸਾ ਹੀ ਕਰ ਗਈ।
ਓਏ, ਲੱਤ ਤੋੜਦਾ ਭੈਣ ਦੇ ਖਸਮ ਦੀ।
ਉਹ ਨਾ ਮੇਰੇ ਸਾਲੇ ਦੇ ਡਾਂਗ ਮਾਰੂ।
ਆ ਸੋਹਣੀ ਆ ਬਾਪੇ।
ਓਏ, ਆ ਕਿੱਧਰੋਂ ਨਿਕਲ ਗਈ ਭੈਣ ਦੇ ਖਸਮਾਂ ਦੀ? ਓਏ, ਆ ਤਾਂ ਤੇਰੇ ਪਿਓ ਵਾਸਤੇ ਆ।
ਆ ਸੋਹਣੀ।
ਹਾਂ, ਕਿਹੜੀ ਬੈਠੀ ਐ? ਦੇਖਦੇ ਆਂ ਚੱਲ। ਆਹਾ, ਲਾਲੀ ਜੀ ਬੜੀ ਛਾਈ ਐ ਸੂਟ ਤੇ ਭਾਈ। ਟਾਈਮ ਕਿੰਨਾ ਕੁ ਹੋ ਗਿਆ ਭਾਈ?
10 ਵੱਜ ਗਏ।
10 ਵੱਜ ਗਏ। ਕਿੰਨਾ ਦੇ ਲਾਣੇ ਚੋਂ ਭਾਈ ਤੂੰ?
ਨਾਜਰ ਕੀ।
ਨਾਜਰ ਕੀ, ਉਹ ਜਿਹੜੀ ਤੇਰੀ ਭੂਆ ਜੀ ਪਿੱਛੇ ਜੇ ਭੱਜ ਗਈ ਸੀ ਭਾਈ?
ਹਾਂਜੀ।
ਪਿੱਛਾ ਖਾਸਾ ਵੱਡਾ ਤੁਹਾਡਾ।
ਕੀ ਕਹੀ ਜਾਂਦੇ ਹੋ ਜੀ?
ਤੁਹਾਡਾ ਪਿਛੋਕੜ ਕਹਿਣਾ ਮੈਂ ਤਾਂ ਭਾਈ, ਪਿਛੋਕੜ ਤੁਹਾਡਾ ਖਾਸਾ ਵੱਡਾ।
ਅੱਛਾ। ਬੜੇ ਬਜ਼ੁਰਗ ਜਿਹੇ ਹੋ ਰਹੇ ਹੋ।
ਨਾ ਨਾ ਗੁੱਡੀ, ਬਾਬਾ ਨਹੀਂ ਕਹਿਣਾ। ਉਮਰ ਤਾਂ ਮੇਰੀ ਕੁਛ ਨਹੀਂ, ਦਾੜ੍ਹੀ ਚਿੱਟੀ ਜੀ ਹੋ ਰਹੀ ਐ। ਊਂ ਤਾਂ 35 ਕੁ ਦਾ ਹੀ ਆ ਮੈਂ।
ਅੱਛਾ ਜੀ।
ਹੋਰ ਤੇਰੇ ਕੋਲੋਂ ਠੀਕਰਾ ਜਿਹਾ ਹੈਗਾ ਭਾਈ?
ਕਿਹੜਾ ਜੀ?
ਉਹ ਟੱਚ ਸਕਰੀਨ ਵਾਲਾ ਮੁਗਲੈਲ ਜਿਹਾ।
ਹਾਂਜੀ, ਹਾਂਜੀ, ਹੈਗਾ ਜੀ।
WhatsApp ਚਲਾਉਣੀ ਆ ਭਾਈ?
ਹਾਂਜੀ, ਚਲਾਉਣੀ ਆ। ਤੁਸੀਂ ਕੀ ਕਰਨਾ?
WhatsApp ਤੇ ਐਡ ਹੋ ਜਾਂਦੇ ਆ ਆਪਾਂ, ਦੋ ਪਿਆਰ ਦੀਆਂ ਗੱਲਾਂ ਹੀ ਕਰ ਲਿਆ ਕਰਾਂਗੇ।
ਚੌਰਿਆ, ਤੈਨੂੰ ਸ਼ਰਮ ਨਹੀਂ ਆਉਂਦੀ ਭੈਣ ਦੇ ਖਸਮਾ?
ਕੀ ਹੋਇਆ? ਤੂੰ ਤਾਂ ਗੁੱਡੀ ਗੁੱਸਾ, ਤੂੰ ਤਾਂ ਗੁੱਸਾ ਹੀ ਕਰ ਗਈ।
ਘੰਟਾ ਹੋ ਗਿਆ ਭਾਲਦੇ ਨੂੰ, ਚੌਰਾ ਪਤਾ ਨਹੀਂ ਕਿੱਧਰ ਮਰਿਆਗਾ। ਇੱਧਰ ਵੀ ਸਾਰੇ ਦੇਖ ਲਿਆ, ਕਿਤੇ ਨਹੀਂ ਲੱਭਿਆਗਾ। ਤੇ ਕੋਈ ਜਵਾਕ ਜਿਹਾ ਲੂਲਾ ਆ ਨਾ, ਉਹਨੂੰ ਕੋਈ ਦੱਸ ਕੇ ਗਿਆ ਉਸ ਨਾ ਪਤੰਦਰ ਉਹਨੂੰ ਪਤਾ ਵੀ ਕਿੱਧਰ ਨੂੰ ਛੜਿਆਗਾ। ਐ ਨਹੀਂ ਹੈਗਾ ਪਸ਼ੂਆਂ ਨੂੰ ਨੀਰਾ ਪਾ ਦਾਂ, ਘਰੇ ਪਸ਼ੂ ਭੁੱਖੇ ਖੜੇ ਨੇ। ਉੱਧਰੋਂ ਹੁਣ ਖੇਤੋਂ ਆਇਆ ਸੀ ਗਾਹਾਂ, ਰੋਟੀ ਲਿਆਇਆ ਪਤੰਦਰ ਨੇ, ਰੂੜੀਆਂ 'ਚ ਰੋਟੀ ਛੱਡਤੀ ਚਲਾਈ। ਕੀ ਕਵਾਂ ਇਹਨਾਂ ਨੂੰ, ਜਾਨ ਬਹੁਤ ਦੁਖੀ ਆ। ਆ ਆਉਂਦਾ ਮੈਨੂੰ ਲੱਗਦਾ ਚੌਰਾ ਤੁਰਿਆ।
ਉਹਦਾ ਕੀ ਸਹੁਰੇ ਦਾ ਦੁੱਧ ਸੁੱਕ ਗਿਆ ਸੀ। ਦੱਸ ਨੰਬਰ ਹੀ ਮੰਗਿਆ ਸੀ, ਮੈਂ ਕਿਹੜਾ ਜੱਫੀ ਪਾਉਣ ਨੂੰ ਕਹਿਤਾ।
ਚੌਰਿਆ?
ਉਹ ਮੈਂ ਤਾਂ ਪੁੱਤ ਆਪਣੇ ਇੱਧਰ ਵਾਲੇ ਖੇਤ ਗੇੜਾ ਮਾਰਨ ਗਿਆ ਸੀ।
ਖੇਤ ਵਾਲੇ ਲੱਛਣ ਹੀ ਲੱਗਦੇ ਬਾਪੂ ਤੇਰੇ।
ਉਹ ਹੋਰ ਮੈਂ ਕਿੱਥੇ ਜਾਣਾ, ਖੇਤ ਹੀ ਗੇੜਾ ਮਾਰ ਕੇ ਆਇਆ ਮੈਂ ਤਾਂ।
ਆ ਕੀ ਆ?
ਇਹ ਤਾਂ ਮੈਨੂੰ ਆ ਇੱਥੇ ਪਹੀ ਤੇ ਡਿੱਗਿਆ ਥਿਆ ਗਿਆ, ਮੈਂ ਚੱਕ ਕੇ ਉਰੇ ਟੰਗ ਲਿਆ।
ਉਹ ਸ਼ਰਮ ਕਰ ਲਾ ਚੌਰਾ, ਸ਼ਰਮ, ਮਿਰਜੇ ਦਾ ਪੱਦ ਬਣਦਾ ਤੂੰ ਵੀ ਇਹ।
ਉਹ ਪੁੱਤ ਐ ਕਾਹਨੂੰ
ਬੁੜ੍ਹਾ ਹੋਇਆ ਪਿਆ ਤੂੰ। ਆ ਦਾੜ੍ਹੀ ਦੇਖ, ਦੇਖ, ਚਿੱਟੀ ਦਾੜ੍ਹੀ।
ਉਹ ਤੂੰ ਵੀ ਬੋਲਣ ਕਰ ਲਾ, ਤੇਰਾ ਪਿਓ ਆ ਮੈਂ, ਕਿਵੇਂ ਬੋਲਦਾਗਾ?
ਇਹਦੀ ਸ਼ਰਮ ਕਰ ਲਾ। ਉਹ ਪਿਓਆਂ ਵਾਂਗੂ ਬਣ ਕੇ ਰਿਹਾ, ਤੇਰੇ ਲੱਛਣ ਹੁਣ 18ਵੇਂ ਸਾਲੇ ਲੱਛਣ
ਲੱਛਣ ਨੂੰ ਮੇਰੇ ਨੂੰ ਕੀ ਹੋ ਗਿਆ? ਮੈਂ ਤਾਂ ਖੇਤ ਗੇੜਾ ਮਾਰਨ ਗਿਆ ਸੀ।
ਨਾ ਤੂੰ ਦੱਸ ਕੇ ਆਇਆ ਕੋਈ ਜਵਾਕ ਨੂੰ?
ਝੋਨੇ 'ਚ ਵੜ ਜੇ ਆਪਣੇ।
ਉਹ ਘੋੜੇ ਨੂੰ ਪੁੱਛਿਆ, ਉਹ ਕਹਿੰਦਾ ਇੱਧਰ ਹੀ ਹੋਊਗਾ, ਮੈਨੂੰ ਘੰਟਾ ਹੋ ਗਿਆ ਭਾਲਦੇ ਨੂੰ, ਉਹ ਉੱਧਰੋਂ ਐ ਤੁਰ ਕੇ।
ਉਹਨੂੰ ਤਾਂ ਮੈਂ ਖੇਤ ਤੇਰੀ ਰੋਟੀ ਲੈ ਕੇ ਭੇਜਿਆ ਸੀ ਖੇਤ।
ਉਹ ਰੋਟੀ ਕਿਹੜਾ ਗਾਹਾਂ, ਉਹ ਗੁਲਗੁਲੇ ਪੂਰ ਲੈ ਗਿਆ ਗਾਹਾਂ।
ਉਹ ਗਾਹਾਂ ਜਾਣ ਸਾਰ ਉਹਨੇ ਉੱਥੇ ਰੂੜੀਆਂ 'ਚ ਮਰੀ ਰੋਟੀ ਪਤੰਦਰ ਨੇ, ਉਹੀ ਖਾਧੀ ਆ, ਮਾਤਾ ਗਿੱਲੀ ਬੱਤੀ ਆਈ ਰੋਟੀ।
ਆਹੋ ਭਾਈ, ਜਿਹੇ ਜਿਹਾ ਜੰਮਿਆ ਉਹੋ ਜਿਹਾ ਹੀ ਨਿਕਲਣਾ ਸੀ।
ਉਹ ਜੰਮਿਆ ਤਾਂ ਕਿਸਮਤ ਤਾਂ ਮੇਰੀ ਮਾੜੀ ਆ ਜਿਹੜਾ ਛੱਡ ਕੇ ਨਿਕਲ ਗਈ।
ਉਹ ਤਾਂ ਜੰਮ ਕੇ ਸੁੱਟ ਗਈ, ਸਾਨੂੰ ਸਿਆਪਾ ਗਲ ਪਾ ਰੱਖਿਆਗਾ।
ਸਿਆਪਾ ਤਾਂ ਮੇਰੀ ਜਾਨ ਨੂੰ ਕਰਿਆਗਾ, ਮੇਰੀ ਜਾਨ ਨੂੰ ਹੋਇਆ ਸਿਆਪਾ ਤਾਂ।
ਉਹ ਹੁਣ ਘਰ ਨੂੰ ਚੱਲੀਏ ਕਿ ਉਰੇ ਹੀ ਖੜਾ ਗਾਲਾਂ ਕੱਢੀ ਜਾਏਗਾ?
ਆਇਆ ਹੁਣ ਘਰੇ ਚੱਲ, ਮੈਂ ਤਾਂ ਲੱਭਣ ਹੀ ਆਇਆ ਸੀ ਤੈਨੂੰ, ਆਇਆ।
ਮੋਟਰਸਾਈਕਲ ਨਹੀਂ ਲੈ ਕੇ ਆਇਆ?
ਨਾ ਪਸ਼ੂ ਬੰਨ ਕੇ ਆਇਆ ਤੂੰ, ਭੁੱਖੇ ਤੇ ਹੀ ਖੜੇ ਨੇ ਪਸ਼ੂ।
ਉਹ ਮੈਂ ਤਾਂ ਖੇਤ ਗੇੜਾ ਮਾਰਨ ਆ ਗਿਆ, ਤੈਨੂੰ ਦੱਸੀ ਤਾਂ ਜਾਨਾ।
ਫਿਰਦਾ ਰਹਿੰਦਾ ਭੌਂਕਦਾ, ਪਾਣੀ ਕਿਹੜੀ ਤੀਵੀਂ ਦੇ ਪੱਦ ਸੁੱਕਦਾ ਹੈਗਾ। ਛਿੱਤਰ ਤਾਂ ਨਹੀਂ ਖਾਇਆ ਕਿਸੇ ਤੋਂ?
ਓਏ ਮੇਰੇ ਆ ਸਾਲਿਆ, ਤੈਨੂੰ ਇਹੋ ਜਿਹਾ ਲੱਗਦਾ ਮੈਂ?
ਓਏ ਤੂੰ ਲੱਗਦਾ ਤਾਂ ਹੀ ਕਹਿਣਾ, ਹੁੱਜਾ ਹੁਣ ਵੀ ਖਾ ਕੇ ਆਇਆ ਹੋਊਗਾ ਕਿਸੇ ਤੋਂ। ਇਹ ਤਾਂ ਹੈ ਨਹੀਂ ਸੁੱਕਾ ਮੁੜਿਆ ਹੁਣ ਤੂੰ ਕਦੇ ਬਾਹਰ ਗਿਆ।
ਓਏ ਪੁੱਤ, ਰੌਲਾ ਨਾ ਪਾ ਤੂੰ ਐਵੇਂ, ਮੇਰੀ ਇੱਜ਼ਤ ਪਿੰਡ 'ਚ ਬਣੀ ਹੋਈ ਐ, ਐਵੇਂ ਬੇਇੱਜ਼ਤੀ ਕਰਾ ਦੇਗਾ।
ਉਹ ਇੱਜ਼ਤ ਦਾ ਬਾਪੂ ਤੂੰ ਮੇਰੀ ਵੀ ਖਰਾਬ ਕਰੀ ਜਾਂਦਾ ਗਾ। ਇੱਜ਼ਤ ਤਾਂ ਮੈਂ ਤੇਰੀ ਜਾਣਦਾ।
ਕਾਹਨੂੰ ਕਰਦਾ ਭਾਈ, ਤੁਸੀਂ ਕਰਦੇ ਹੋ ਇੱਜ਼ਤ ਖਰਾਬ ਮੇਰੀ।
ਲੈ ਮੈਨੂੰ ਲਾ, ਮੈਨੂੰ ਤਾਂ ਨਹੀਂ ਲੱਗਦਾ ਤੂੰ ਸੁੱਕਾ ਆਇਆ ਹੋਊਗਾ, ਢੂਹੀ ਚ ਖਾ ਕੇ ਆਇਆ ਹੋਊਗਾ ਕਿਸੇ ਨਾ ਕਿਸੇ ਤੋਂ ਚੱਪਲ ਤੂੰ। ਲੱਛਣ ਤੇਰੇ ਪਤਾ ਨਾ ਮੈਨੂੰ ਕਹੇ ਜਾ ਤੂੰ
ਹੁਣ ਤੂੰ ਮੇਰਾ ਪਿਓ ਜੰਮ ਪਿਆ, ਮੈਨੂੰ ਸਿਖਾਏਗਾ?
ਛਿੱਤਰ ਖਾਣ ਵਾਲੀ। ਓਏ ਹੁਣ ਜਦੋਂ ਤੂੰ ਕੰਮ
ਮੈਂ ਤੇਰਾ ਪਿਓ ਆ ਪੁੱਤ, ਤੂੰ ਨਹੀਂ ਹੈਗਾ। ਹੈ ਬੋਲਦਾਗਾ, ਬੋਲਣ ਲੱਗਾ ਮਾੜੀ ਮੋਟੀ ਸ਼ਰਮ ਕਰ ਲਿਆ ਕਰ।
ਓਏ ਬਾਪੂ ਤੇਰੇ ਕੰਮ ਹੀ ਉਹ ਤੁਸੀਂ ਬਲਵਾਉਣੇ ਹੋ, ਜੀ ਨਹੀਂ ਕਰਦਾ ਮੇਰਾ ਬੋਲਣ ਨੂੰ, ਬਲਵਾਉਣਾ ਤੂੰ।
ਕਾਹਨੂੰ ਬੁਲਵਾਉਣੇ ਆ?
ਜੇ ਕਰਤੂਤਾਂ ਚੰਗੀਆਂ ਹੋਣ ਕਾਹਨੂੰ ਉਹ ਨਿਕਲਦੀ, ਕਰਤੂਤਾਂ ਤੇਰੀਆਂ ਮਾੜੀਆਂ ਨੇ। ਉਹ ਮੇਰੇ ਮੱਥੇ ਮਾਰਿਆ ਮੇਰਾ ਸਾਲਾ ਉਹ ਬੌਲਾ, ਉਹਦੇ ਤੂੰ ਹੋਇਆ
ਉਹ ਤਾਂ ਤੇਰੇ 'ਚ ਕਣ ਕੰਡਾ ਨਹੀਂ ਸੀ, ਤਾਂ ਹੀ ਨਿਕਲ ਗਈ।
ਕਣ ਕੰਡਾ ਕਾਹਨੂੰ ਸੀ ਬਾਪੂ। ਉਹਦਾ ਜਿਹੜਾ ਕਰਮਾਂ 'ਚ ਲਿਖਿਆ ਹੋਵੇ ਉਹ ਤਾਂ ਹੋਣੀ, ਨਾਲ ਤਾਂ ਮੇਰਾ ਪੱਟ ਗਈ, ਨਾਲੇ ਗਾਹਾਂ ਵਾਲੇ ਦਾ ਪੱਟਤਾ। ਹੁਣ ਆਪਾਂ ਘਰੇ ਚੱਲੀਏ, ਦੇਖੀਏ ਪਸ਼ੂ ਡੰਗਰ ਨੂੰ, ਉਹ ਨਾ ਕਿਸੇ ਪਾਸੇ ਛੱਡ ਜੇ, ਉਹ ਨਾ ਚੰਦ ਚੜਾ ਦੇ, ਉਹ ਤੋਂ ਡਰ ਲੱਗਦਾ ਜਵਾਕ ਜੇ ਤੋਂ।
ਉਹ ਮੇਰੇ ਸਾਲੇ ਦਾ ਬੌਲਾ ਜਾ, ਕਿੱਥੋਂ ਪੱਲੇ ਪਏ ਆ
ਚੱਲ ਆ ਹੁਣ ਘਰੇ ਚੱਲੀ ਆ ਜਾ, ਚੱਕਵੇਂ ਪਾਰੀ ਹੋਇਆ ਮੜਾ ਹੁਣ ਕਿਵੇਂ ਜਾਪੇ ਵਾਲੀ ਵਾਂਗੂ ਤੁਰਦਾ ਦੇਖ ਹੁਣ।
ਇੱਥੋਂ। ਉਹ ਬੁੱਢੇ ਹੱਡ ਨੇ, ਹੌਲੀ ਹੌਲੀ ਜਾਊਂਗਾ।
ਕਿਹੜੇ ਬੁੱਢੇ ਹੱਡ ਆ ਗਏ, ਆਸ਼ਕੀ ਵਾਲੇ ਨਹੀਂ ਬੁੱਢੇ ਹੱਡ ਹੁੰਦੇ, ਤੂੰ 18 ਸਾਲ ਦੇ ਹੱਡ ਹੋ ਜਾਂਦੇ ਤੇਰੇ।
ਮੇਰੇ ਸਾਲ ਕੜਿਆ, ਤੈਨੂੰ ਕਹੀ ਜਾਂਦਾ ਮੈਂ ਖੇਤ ਗੇੜਾ ਮਾਰਨ ਗਿਆ ਸੀ, ਖੇਤ ਗੇੜਾ ਮਾਰਨ ਗਿਆ ਸੀ, ਤੂੰ ਗਾਹਾਂ ਗਾਹਾਂ ਹੀ ਵੱਧਦਾ ਜਾਂਦਾ।
ਓਏ ਆ ਜਾ ਬਾਪੂ ਚੰਗਾ ਤੁਰ ਪਾ ਜਾ। ਓਏ ਆ ਜਾ, ਮੇਰਾ ਬਲੱਡ ਨਾ ਵਧਾ ਤੂੰ ਆ ਜਾ। ਉਹਨੂੰ ਵੀ ਦੇਖਾਂ ਮੇਰੇ ਸਾਲੇ ਨੂੰ ਜਾ ਕੇ, ਹੁਣ ਕੋਈ ਚੰਦ ਚੜਾਤਾ ਹੋਵੇ। ਆ ਤਾਂ ਹੈ ਹੀ ਇਹੋ ਜਿਹੇ ਕੰਮ ਵਾਲਾ, ਚੰਦ ਚੜਾਉਣ ਵਾਲਾ। ਹਾਏ ਹਾਏ ਕਰਦਾ ਹੁੱਜਾ ਖਾ ਕੇ ਆਇਆ ਕਿਸੇ ਤੋਂ, ਦੱਸਦਾ ਨਹੀਂ ਚੌਰਿਆ ਸ਼ਰਮ ਦਾ ਮਾਰਾ।
ਉਹ ਨਹੀਂ, ਉਹ ਕਾਹਨੂੰ ਪੁੱਤ, ਤੂੰ ਤਾਂ ਉਹੀ ਗਲਤ ਸੋਚੀ ਜਾਂਦਾ ਮੇਰੇ ਬਾਰੇ।
ਉਹ ਕਾਹਨੂੰ ਬਾਪੂ ਮੈਨੂੰ ਤੇਰੇ ਲੱਛਣਾਂ ਦਾ ਪਤਾ ਹੈ, ਆਈ ਇਹੋ ਜਿਹੇ ਕੰਮਾਂ ਵਾਲਾ।
ਕੀ ਤੈਨੂੰ ਲੱਛਣਾਂ ਦਾ ਪਤਾ ਮੇਰੇ?
ਆਹ ਦੇਖ ਲੈ ਗੋਹਾ ਗੂਹਾ ਸਾਰਾ ਹੀ ਪਿਆ ਹੈਗਾ ਚੱਕਣ ਵਾਲਾ, ਇੱਧਰ ਆਣਾ ਕੌਲੇ ਕੱਛਦਾ।
ਉਹ ਪੁੱਤ ਸੰਨੀ ਕਰਕੇ ਗਿਆ ਇਹਨਾਂ ਨੂੰ, ਪਾਣੀ ਡਾ ਕੇ ਗਿਆ।
ਉਹ ਕਾਹਨੂੰ ਬਾਪੂ ਸੰਨੀ ਕਰਕੇ ਗਿਆ।
ਗੋਹਾ ਤਾਂ ਹੁਣ ਖਾਂਦੀਆਂ ਕਰਨਗੀਆਂ ਹੀ, ਤੂੰ ਨਹੀਂ ਹੱਕਦਾ।
ਉਹ ਕਾਹਨੂੰ ਤੈਨੂੰ ਕੀ ਕਹਾਂ ਹੁਣ ਤੈਨੂੰ, ਆ ਜਾ ਬਸ। ਸਾਰਾ ਦਿਨ ਫਿਰਦਾ ਰਹਿਣਾ ਕੌਲੇ ਕੱਛਦਾ। ਉਹ ਆਹ ਕਰੀ ਨਾ ਪੁੱਤ, ਸਾਰਾ ਦਿਨ ਚੁੰਗੀ ਨਾ ਰਹਿਣਾ ਚੁੰਗਣੀ ਜੀ।
ਪਰਾ ਕਰੋ ਲੱਤ ਜੀ।
ਆ ਮੇਰਾ ਪੁੱਤ ਜਿਉਂਦਾ ਰਹੇ ਮੇਰਾ ਪੁੱਤ।
ਮੇਰੇ ਆ ਸਾਲ ਕਰਿਆ ਤੂੰ ਮੇਰਾ ਆੜੀ ਐ ਥੱਪੜ ਮਾਰਦਾ, ਦਾਦਾ ਤੇਰਾ ਮੈਂ।
ਉਹ ਤੂੰ ਜਮੀ ਬਾਪੂ ਸ਼ਰਮ ਲਾ ਕੇ ਤੂੰ ਜਵਾਕ ਤੇ ਗੁੱਸਾ ਲਾਹੀ ਨਾ। ਸੁੱਤਰ ਉਧਰੋਂ ਬੁੜੀਆਂ ਤੋਂ ਖਾ ਕੇ ਆਇਆ ਹੁੰਦਾ, ਜਵਾਕ ਤੇ ਗੁੱਸਾ ਲਾਹੀ ਨਾ। ਖੜਾ ਹੋ ਮੇਰਾ ਪੁੱਤ, ਖੜਾ ਹੋ, ਬਹਿ ਜਾ ਪੁੱਤ ਬਹਿ ਜਾ।
ਗੋਦੀ ਚੱਕ ਲੈ ਇਹਨੂੰ।
ਉਹ ਗੋਦੀ ਚੱਕਣ ਵਾਲੀ ਹੈ ਮੇਰਾ ਤਾਂ,
ਹੈਗਾ ਗੋਦੀ ਚੱਕਣ ਵਾਲਾ ਪੋਤੇ ਜਿੱਡਾ ਹੋ ਰਿਹਾ, ਕੋਈ ਕੰਮ ਕਰ ਲਾ ਲਿਆ ਕਰ।
ਤੇਰੇ ਭਾ ਦਾ ਗੱਭਰੂ ਆ, ਮੇਰਾ ਤਾਂ ਜਵਾਕ ਹੀ ਆ। ਲੈ ਪੁੱਤ ਪੀ।
ਜਵਾਕ ਆ ਤੇਰਾ।
ਹਾਂ ਹੂੰ।
ਪਾਪੇ, ਲੱਤ ਤੋੜਦਾ ਪੈਸੇ ਖਤਮ ਨਹੀਂ।
ਉਹਨੂੰ।
ਮੇਰੇ ਸਾਲੇ ਦੇ ਡਾਂਗ ਮਾਰੂ, ਕਿਵੇਂ ਬੋਲਦਾ ਆ।
ਉਹ ਤੂੰ ਬਹਿ ਜਾ ਤੂੰ, ਮੈਥੋਂ ਮੌਰ ਨਾ ਬਣਾ ਲਈ ਬੁੜਿਆ, ਤੂੰ ਬਹਿ ਜਾ।
ਇੱਥੇ ਮਾਰਿਆ ਅੱਬੇ, ਇੱਥੇ ਇੱਥੇ ਮਾਰਿਆ।
ਲੱਛਣ ਤੇਰੇ ਮਾੜੇ ਲੱਗਦੇ ਆ ਮੈਨੂੰ ਤੇਰੇ, ਚਿੱਤਰ ਖਾਏਗਾ ਤੂੰ, ਬਹਿ ਜਾ।
ਆਹੋ ਭਾਈ, ਹੁਣ ਤਾਂ ਬੋਲੋਗੇ ਐ, ਤੁਹਾਨੂੰ ਜ਼ਮੀਨ ਜੋ ਬਣਾ ਕੇ ਦੇਤੀ।
ਹਾਂ, ਬਲਵਾਉਣਾ ਤੂੰ, ਲੱਛਣ ਮਾੜੇ ਨੇ ਤੇਰੇ।
ਸਾਲਕੜੇ
ਤੇ ਜ਼ਮੀਨ ਤੂੰ ਇਕੱਲੇ ਨੇ ਬਣਾ ਕੇ ਕੀਤੀ, ਸਾਰੀ ਬਣਾ ਕੇ ਦਿੰਦੇ ਨੇ
ਸਾਰੇ ਬਣਾ ਕੇ ਦਿੰਦੇ ਨੇ ਕਿ ਚੱਜਦੇ ਵੀ ਹੋਣ ਜਵਾਕ ਕੋਈ ਬੜਿਆਂ ਦੀ ਇੱਜ਼ਤ ਕਰਨੀ ਸਿੱਖ ਲੋ।
ਤੂੰ। ਹੂੰ, ਚੱਜ ਦਾ ਤਾਂ, ਹਾਂ, ਚੱਜ ਦਾ ਤਾਂ ਤੂੰ ਨਹੀਂ ਹੈਗਾ।
ਗੂੰਗ
ਚੱਜ ਦਾ
ਮੈਂ ਤਾਂ ਆਪ ਹੀ ਚੱਜਦਾ
ਵਾਲੇ,
ਹੁਣ ਮੈਂ ਤੈਨੂੰ ਐ ਕਿਲੋਮੀਟਰ ਤੋਂ ਨਾ ਭਾਲ ਕੇ।
ਨਹੀਂ।
ਗੂੰਗ ਵਾਲੇ ਭੈਣ ਚੋਦ।
ਉਹ ਤੂੰ ਮੇਰਾ ਸਾਲਕੜਾ
ਉਹ ਪੁੱਤ ਕਿਉਂ ਬੋਲੀ ਨਾ ਇਹਦੇ ਨਾਲ, ਕਿਉਂ ਬੋਲੀ ਨਾ? ਇਹ ਤਾਂ ਮਾਰ ਦੂ,
ਉਰੇ ਜਾ ਬੁੱਝਣਾ ਹਾਂ ਜਿਹੜਾ ਤੈਨੂੰ ਚਬਲਾਉਂਦਾ ਆ।
ਇਹ ਤਾਂ ਮਾਰ ਦੂ ਪੁੱਤ, ਆਪਾਂ ਨੂੰ ਸੰਗ ਲੱਗਦੀ ਆ। ਕੀ ਕਹੀ ਇਹਨੂੰ ਹੁਣ, ਚਿੱਟੀ ਦਾੜੀ ਆ ਨਾ, ਇਹਨੂੰ ਕੁਝ ਕਹਿਣ ਜੋਗਰੇ।
ਖੇਤਾਂ ਦੇ ਮਾਰਿਆ ਭੈਣ ਦਾ ਖਾਤ ਬੁੜਾ ਆ ਮਰਦਾ ਦੀ ਭੈਣ ਚੋਦ।
ਜ਼ਮੀਨ ਦਾ ਮਿਹਣਾ ਮਾਰੂਗਾ।
ਸਾਰੀ ਗੁਰਦੁਆਰੇ ਦੇ ਨਾਮ ਲਵਾ ਕੇ ਜਾਊਂ, ਇੱਕ ਖੁੱਡ ਨਹੀਂ ਦਿੰਦਾ ਤੁਹਾਨੂੰ।
ਉਹ ਤੂੰ ਲਵਾ ਦੀ ਜੇ ਮੈਂ ਤੈਨੂੰ ਲੱਗਦਾ ਕਰਾ ਦੀ। ਤੂੰ ਜੰਮੇ ਕਿਉਂ ਸੀਗੇ ਤੂੰ?
ਲਵਾਊਂਗਾ, ਤੁਹਾਡੇ ਹੈ ਨੀ ਲੱਛਣ ਜ਼ਮੀਨਾਂ ਵਾਲੇ।
ਹਾਂ ਹਾਂ, ਲੱਛਣ ਤਾਂ ਤੇਰੇ ਨਹੀਂ ਹੈਗੇ।
ਮੇਰੇ ਸਾਲੇ ਭੁੱਖੇ ਮਰੋਗੇ ਭੁੱਖੇ ਮੈਥੋਂ ਬਾਅਦ।
ਹਾਂ, ਕੋਈ ਨਾ, ਅੱਗੇ ਤੇਰੇ ਸਿਰ ਤੇ ਹੀ ਕੱਟਦੇ ਆ ਨਾ ਅਸੀਂ।
ਮਾਮੇ ਨੂੰ ਕਰਦਾ ਮੈਂ ਫੋਨ।
ਉਹ ਪੁੱਤ, ਉਹ ਤੂੰ ਕੀ ਕਰਨਾ ਬੁਲਾ ਕੇ?
ਮਾਮਾ ਤੇਰਾ ਡੀਸੀ ਲੱਗਿਆ ਹੋਇਆ ਭੈਣ ਚੋ ਖੁਸਰਾ ਆਇਆਗਾ,
ਤੇਰੇ ਤਿੱਤਰ ਕਿਤੇ।
ਪਾਏਗਾ ਤਿੱਤਰ ਮੇਰੇ ਤੂੰ।
ਪੁੱਤ, ਇਹਦੇ ਨਾਲ ਕਿਉਂ ਬੋਲਿਆ ਤੂੰ ਕਮਲੇ ਨਾਲ? ਹੈਂ, ਇੰਨਾ ਸਿਆਣਾ ਪੁੱਤ ਆ ਤੂੰ ਮੇਰਾ।
ਅੱਪੇ
ਉਹ ਜਵਾਕ ਤੇ ਰੋਹ ਮਾਰੀ ਜਾਂਦਾ। ਮੈਂ ਨਾਲੇ ਤਾਂ ਕੰਮ ਕਰ ਲਾ ਪੁੱਤ, ਦੇਖਿਓ ਗੋਹਾ ਪਿਆ ਤਾਂ ਚੌਰਾ ਹੈਗਾ ਜਿਹੇ ਜਿਹਾ ਹੈਗਾ।
ਆਹੋ ਮਾੜੇ ਤਾਂ ਆਪੋਂ ਚੱਜ ਦੇ ਹੁੰਦੇ ਤੀਵੀਂ ਕੇ ਛੱਡ ਕੇ ਜਾਂਦੀ ਤੁਹਾਨੂੰ।
ਹਾਂ, ਉਹ ਅਸੀਂ ਤਾਂ ਆਪੀ ਮਾੜੇ ਆ।
ਤੂੰ ਭੈਣ ਦਾ ਖਾਤਮਾ ਤੀਵੀਆਂ ਦਾ ਗੂੰ ਕਰਨਾ ਭੈਣ ਚੋਦ।
ਮਾਰੂ ਡਾਂਗ ਮੇਰੇ ਸਾਲਕੜੇ ਦੇ।
ਉਹ ਤੂੰ ਬਹਿ ਜਾ, ਬਹਿ ਜਾ, ਤੂੰ ਮਾਰੇਂਗਾ ਡਾਂਗ ਹੁਣ 18ਵਾਂ ਸਾਲ ਉਤਰਦਾ ਤੇਰੇ ਤੇ।
ਤੂੰ ਨਾ ਚਾਰ ਬੁੜਿਆਂ ਤੋਂ ਖਾਲੀ ਤੂੰ ਵੀ ਮੈਥੋਂ।
ਉਹ ਐ ਤੂੰ ਵਗ ਜਾ, ਤੂੰ ਟਿਕ ਜਾ ਤੂੰ।
ਮੈਂ ਕਹਿਣਾ ਕਾਹਨੂੰ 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 ਦੋਨੇ ਪਿਓ ਪੁੱਤ ਢਾਲੂ।
ਜਾ ਪੁੱਤ, ਤੂੰ ਦੁਕਾਨ ਤੇ ਜਾ, ਮੇਰਾ ਨਾਂ ਲੈ ਕੇ ਚੀਜ਼ ਲਈ ਜਾ, ਇਹਦੇ ਨਾਲ ਨਾ ਬੋਲ ਜਾ। ਇਹ ਹੈਗਾ ਜਿਹੋ ਜਿਹਾ ਬੌਲਾ ਹੈਗਾ ਸਾਲਾ। ਮੈਂ ਕਰ ਲਾ ਕੰਮ, ਮੈਂ ਗੋਹਾ ਮੋੜਦਾ ਹਾਂ। ਜਾ ਆ ਜਾ।
ਗੁੱਸੇ 'ਚ ਮੈਂ ਵੀ ਵੱਧ ਘੱਟ ਬੋਲ ਜਾਂਦਾ ਜਵਾਕਾਂ ਨੂੰ, ਊਂ ਤਾਂ ਮੋਹ ਕਰਦੇ ਨੇ ਮੇਰਾ। ਸਾਰਾ ਦਿਨ ਵਿਚਾਰਾ ਜਵਾਕ ਕੰਮ ਕਰਦਾ, ਡੰਗਰਾਂ 'ਚ ਡੰਗਰ ਹੁੰਦਾ ਫਿਰਦਾ ਰਹਿੰਦਾ, ਮੈਂ ਉਹਨੂੰ ਫੇਰ ਵੱਧ ਘੱਟ ਬੋਲ ਜਾਂਦਾ। ਚੱਲ ਦੇਖਦੇ ਆਂ, ਇਹਦਾ ਵੀ ਕਰਦੇ ਆਂ ਹੱਲ। ਉਹ ਸਹੁਰੇ ਦੀ ਵਿਆਹ ਕੇ ਲਿਆਂਦੀ ਸੀ, ਉਹਦੀ ਪਤਾ ਨਹੀਂ ਕੀ ਮੱਤ ਮਾਰੀ ਸੀ, ਜਵਾਕ ਨੂੰ ਛੱਡ ਕੇ ਤੁਰ ਗਈ। ਇੰਨਾ ਚੰਗਾ ਮੁੰਡਾ ਤਾਂ ਦੀਵਾ ਲੈ ਕੇ ਨਹੀਂ ਲੱਭਦਾ। ਕਰੀਏ ਹੱਲ ਜਵਾਕ ਦਾ, ਹਜੇ ਤਾਂ ਉਮਰ ਹੀ ਕੁਛ ਨਹੀਂ, ਸਾਰੀ ਜ਼ਿੰਦਗੀ ਕਿਵੇਂ ਕੱਟੂਗਾ? ਹਜੇ ਤਾਂ ਵਿਚਾਰਾ ਤੀਹਾਂ ਦਾ ਮਸਾਂ ਹੋਇਆ। ਕੱਲਿਆਂ ਜ਼ਿੰਦਗੀ ਕੱਟਣੀ ਬਹੁਤ ਔਖੀ ਐ, ਮੈਨੂੰ ਪਤਾ ਜਿਹਨੇ ਸਾਰੀ ਉਮਰ ਇਕੱਲੇ ਕੱਟੀ ਐ। ਕਰੀਏ ਕੋਈ ਹੱਲ ਮੁੰਡੇ ਦਾ।
ਐਂ ਕਰਦੇ ਆ, ਘੋੜੇ ਦੇ ਮਾਮੇ ਨੂੰ ਲਾਉਣੇ ਆ ਫੋਨ, ਉਹਨੂੰ ਕਹਿੰਦੇ ਆ ਭਾਈ ਕਰਾ ਕੋਈ ਸਾਕ ਸੂਕ, ਆਪੇ ਮੇਰਾ ਸਾਲਾ ਕੋਈ ਇਹਦੀ ਚਾਚੇ ਤਾਏ ਦੀ ਲੱਭ ਕੇ ਦੇ ਦੂਗਾ। ਪਰ ਇਹਨਾਂ ਦੀ ਤਾਂ ਪਹਿਲੋਂ ਨਹੀਂ ਇੱਕ ਨੇ ਪੂਰ ਲਾਇਆ, ਦੂਜੀ ਪਤਾ ਨਹੀਂ ਕਹੇ ਜੀ ਆਊਗੀ। ਚੱਲ ਦੇਖਦੇ ਆ ਭਾਈ, ਸਾਰੀਆਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ।
ਹੁਣ ਨਛੱਤਰਾ ਤੂੰ ਓਏ।
ਮਾਸੜਾ ਠੀਕ ਹੈ?
ਵਧੀਆ ਵਧੀਆ ਭਾਈ। ਆ ਜਾ, ਬਹਿ ਜਾ।
ਉਹ ਠੀਕ ਹੈ ਮਾਸੜਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ ਬਹਿ ਜਾ।
ਹਾਂ।
ਖਾਸਾ ਹੀ ਟਾਈਮ ਜਾ ਲਾ ਆਇਆ।
ਸੇਬ ਜੇ ਪਿਆ।
ਉਹ ਰੱਖ ਦੇ ਇੱਥੇ ਹੀ, ਸੇਬਾਂ ਨੂੰ ਕੀ ਹੈ।
ਹੋਰ ਕਿਵੇਂ ਆ?
ਬਸ ਵਧੀਆ ਭਾਈ, ਤੂੰ ਸੁਣਾ, ਕੁੜਮਣੀ ਕਿਵੇਂ ਐ?
ਕੁੜਮਣੀ ਤਾਂ ਤੇਰੀ ਠੀਕ ਹੈ।
ਚੱਲ ਵਧੀਆ ਭਾਈ।
ਪ੍ਰਾਹੁਣਾ ਕਿੱਥੇ ਆ?
ਪ੍ਰਾਹੁਣਾ ਤਾਂ ਗੁਸਲਖਾਨੇ ਚ ਵੜ ਰਿਹਾ, ਨਹਾਈ ਜਾਂਦਾ, ਆ ਜਾਂਦਾ ਉਹ ਤਾਂ।
ਤੇ ਆਪਣਾ ਘੋੜਾ ਕਿੱਥੇ ਆ? ਘੋੜਾ
ਘੋੜਾ ਵੀ ਆ ਇੱਥੇ ਹੀ ਕਿਤੇ ਫਿਰਦਾ ਹੋਊ, ਦੁਕਾਨ ਦਕੂਨ ਤੇ ਫਿਰਦਾ ਹੋਊ।
ਸੱਦਣਾ ਫਿਰ ਉਹਨੂੰ, ਤੇ ਉਹਨੂੰ ਪਤਾ ਨਹੀਂ ਮੇਰਾ ਮਾਮਾ ਆਇਆ ਉਹਨੂੰ।
ਆ ਜਾਂਦਾ, ਆ ਜਾਂਦਾ ਭਾਈ, ਆ ਜਾਂਦਾ। ਉਹਨੂੰ ਕਿਹੜਾ ਪਤਾ ਹੀ ਮਾਮਾ ਆਇਆ, ਦੱਸਣਾ ਪਊ ਵੀ ਮਾਮਾ ਆ ਰਿਹਾ ਤੇਰਾ।
ਬੜਾ ਟਾਈਮ ਹੀ ਨਹੀਂ ਲਾਤਾ ਪ੍ਰਾਹੁਣੇ ਨੇ ਨਹਾਉਣ ਤੇ।
ਓਏ ਹੁਣ ਲਿਪਾ ਪੋਚੀ ਜੀ ਕਰੀ ਜਾਂਦਾ ਹੋਊ, ਆ ਜਾਊਗਾ।
ਹੋਰ ਫਿਰ ਸਿਹਤ ਕਿਵੇਂ ਰਹਿੰਦੀ ਹੈ ਤੇਰੀ?
ਇਹ ਤਾਂ ਬਸ ਠੀਕ ਆ ਭਾਈ।
ਅੱਜ ਕਿਵੇਂ ਯਾਦ ਕਰ ਲਿਆ ਫਿਰ?
ਤੈਨੂੰ ਦੱਸਿਆ ਤਾਂ ਸੀ ਉਹ ਫੋਨ ਤੇ ਕੰਮ ਜਾ ਉਹ ਕਰ ਦਈਏ, ਮੁੰਡੇ ਦਾ ਘਰ ਜਾ ਵਸਾ ਦਈਏ।
ਘੋੜੇ ਦਾ?
ਘੋੜੇ ਦਾ ਕਾਹਨੂੰ, ਆਪਣੇ ਵਾਲੇ ਕ੍ਰਿਸ਼ਨ ਦਾ, ਵੱਡੇ ਦਾ।
ਐਸ ਉਮਰ 'ਚ?
ਐਸ ਉਮਰ ਨੂੰ ਕੀ ਉਮਰ ਹੋ ਗਈ, ਹਜੇ ਜਵਾਕ ਤਾਂ ਹੈਗਾ ਉਹ।
ਹਾਂ, ਚੱਲ ਕਰਾ ਦਾਂਗੇ ਰਿਸ਼ਤਾ ਦਾ।
ਹੋਰ ਦੇਖ ਭਾਈ, ਕੋਈ ਚਾਚੇ ਮਾਮੇ ਤਾਏ ਦੀ ਦੇਖ ਲਾ ਕੋਈ, ਘਰ ਬਸ ਜੂਗਾ।
ਕੁੜੀ ਤਾਂ ਲੱਭ ਦਾਂਗੇ।
ਲੱਭ ਲੱਭ ਭਾਈ, ਤਾਂ ਹੀ ਤਾਂ ਤੈਨੂੰ ਬੁਲਾਇਆ ਸੀ ਵੀ ਨਛੱਤਰ ਵਾ ਕੋਈ ਕਰਾਊ ਹੱਲ। ਆ ਆ ਗਿਆ ਕ੍ਰਿਸ਼ਨ ਵੀ ਭਾਈ।
ਹੋਰ ਬਈ ਨਛੱਤਰਾ, ਕਿਵੇਂ ਆ?
ਹੋਰ ਪ ਪ ਪ ਪ ਉਹ ਖੜ ਜਾ ਯਾਰ, ਗੱਲ ਤਾਂ ਸੁਣ ਲੈ।
ਕੀ ਪੱਦ ਜੀ ਮਾਰੀ ਨਾ?
ਪ ਪ ਪ ਪ ਓਏ ਉਹ ਗੱਲ ਤਾਂ ਸੁਣ ਲੈ ਯਾਰ।
ਓਏ ਮੈਂ ਚਾਹ ਲੈ ਕੇ ਆਉਣਾ ਤੇਰੇ ਵਾਸਤੇ।
ਪ ਪ ਉਹ
ਆ ਪੁੱਤ, ਪਹਿਲਾਂ ਰਿਸ਼ਤੇਦਾਰ ਤੋਂ ਪਾਣੀ ਪੂਣੀ ਪਿਆ ਦੇ,
ਹਾਂ,
ਖੜ ਜਾ
ਪਾਣੀ ਪਿਆ ਦੇ
ਮੈਂ ਪਾਣੀ
ਯਾਰ, ਵਿੱਚ ਗੱਲ ਨਹੀਂ ਕੱਟੀ ਦੀ ਹੁੰਦੀ।
ਪਹਿਲਾਂ।
ਪ ਪ ਪ ਪ੍ਰਾਹੁਣਾ ਠੀਕ ਹੈ?
ਹਾਂ, ਤੈਨੂੰ ਹੁਣ ਕਿਹੜੇ ਵੇਲਾ ਦਾ ਤਾਂ ਗੱਲ ਔੜੀ ਆ ਮਸਾਂ।
ਉਹ ਠੀਕ ਹੈ ਪ੍ਰਾਹੁਣਾ ਦਾ ਭਾਈ, ਬਹਿ ਜਾ,
ਪ ਪ ਪ
ਮੈਂ ਪਾਣੀ ਲਿਆ ਕੇ ਦਿੰਦਾ।
ਪਾਣੀ ਪੂਣੀ ਲੈ ਕੇ ਆਉਂਦਾ ਉਹ।
ਪਾਣੀ ਲਿਆ ਦੇ।
ਹਾਂ, ਪਾਣੀ।
ਠੰਡਾ ਜਿਹਾ ਲੈ ਆਈ ਪੁੱਤ।
ਤੇ ਆਈ ਜੇ ਕਦੋਂ ਹੋ ਰਿਹਾ ਇਹ?
ਐਂ ਜੇ ਤਾਂ ਕਦੋਂ ਆ, ਠੀਕ ਹੈ ਭਾਈ ਮੁੰਡਾ ਤਾਂ।
ਮੈਨੂੰ ਲੱਗਦਾ ਸਦਮੇ 'ਚ ਪਿਆ ਹੈ, ਮੈਨੂੰ ਲੱਗਦਾ।
ਨਾ ਨਾ, ਸਦਮਾ ਤਾਂ ਕਾਹਨੂੰ ਭਾਈ, ਕੰਮ 'ਚ ਮੱਤ ਮਾਰੀ ਰਹਿੰਦੀ ਐ, ਕੱਲਾ ਕਰ ਹੈਗਾ ਵਿਚਾਰਾ।
ਲੈ ਨਛੱਤਰਾ, ਪਾਣੀ ਪੀ।
ਪ੍ਰਾਹੁਣਾ, ਤੇਰਾ ਮੁੰਡਾ ਆਪਣਾ ਭਾਂਜਾ ਕਿੱਥੇ ਆ?
ਇੱਥੇ ਗਿਆ ਹੋਊ ਕਦੇ ਖੇਡਣ ਬਾਹਰ।
ਇੱਥੇ ਹੀ ਫਿਰਦਾ ਹੋਊ ਭਾਈ, ਮੈਂ ਉਹਨੂੰ ਸੱਦ ਕੇ ਲਿਆਉਣਾਗਾ। ਤੂੰ ਬੈਠ ਪੁੱਤ,
ਨਾਲੇ
ਕੋਈ ਨਾ।
ਕਰ ਰਿਸ਼ਤੇਦਾਰ ਨਾਲ ਗੱਲਾਂ।
ਕਹਿ ਦੀ ਉਹਨੂੰ, ਉਹਦਾ ਮਾਮਾ ਸੇਬ ਲੈ ਕੇ ਆਇਆ ਉਹਦੇ ਵਾਸਤੇ।
ਹਾਂ ਹਾਂ, ਮੈਂ ਲੈ ਕੇ ਆਉਣਾ ਘੋੜੇ ਨੂੰ ਬੁਲਾ ਕੇ।
ਹੋਰ ਫਿਰ ਨਛੱਤਰਾ, ਪਰਿਵਾਰ ਕਿਵੇਂ, ਠੀਕ ਹੈ?
ਤੇ ਠੀਕ ਆ ਪ੍ਰਾਹੁਣਿਆ, ਮੇਰੀ ਸੁਣ ਗੱਲ।
ਕਿਵੇਂ ਆਏ ਸੀ? ਹੂੰ।
ਮੈਨੂੰ ਸੱਦਿਆ ਤੇਰੀ ਮਾਸੜ ਨੇ ਮੇਰੇ ਨੇ, ਠੀਕ ਹੈ ਨਾ?
ਬਾਪੂ ਨੇ?
ਹਾਂ, ਤੇਰਾ ਕਰਾਉਣਾ ਰਿਸ਼ਤਾ।
ਹੂੰ। ਉਹ ਕੀ ਰਿਸ਼ਤੇ ਕਰਾਉਂਗੇ, ਮੈਂ ਤਾਂ ਪਹਿਲਾਂ ਕਰਾ ਕੇ ਪਛਤਾਈ ਜਾਂਦਾ।
ਉਹ ਜਿਹੜਾ ਹੋ ਗਿਆ ਸੋ ਹੋ ਗਿਆ, ਹੁਣ ਮੇਰੀ ਗੱਲ ਸੁਣ ਲੈ।
ਹੂੰ।
ਕੁੜੀਆਂ ਮੈਂ ਦੋ ਪਸੰਦ ਕੀਤੀਆਂ, ਜਿਹੜੀ ਵੀ ਤੇਰੇ ਪਸੰਦ ਆਈ।
ਅੱਛਾ।
ਤੇ ਦੇਖਣੀ ਆ ਫੋਟੋ ਕੁੜੀ ਦੀ।
ਉਹ ਫੋਟੋ ਕੋਈ ਦੇਖਣ ਨਛੱਤਰਾ, ਬਸ ਫੋਟੋਆਂ ਨਾਲ ਨਹੀਂ ਕੁਛ ਹੁੰਦਾ ਗਾ, ਸਾਥ ਨਿਭਾਉਣ ਵਾਲੀ ਚਾਹੀਦੀ ਹੁੰਦੀ ਆ।
ਚੱਲ ਕੋਈ ਨਾ, ਫਿਰ ਮਾੜਾ ਮੰਜਾ ਪਿੱਛੇ ਕਰ ਯਾਰ।
ਉਹ ਪਹਿਲਾਂ ਵਾਲੀ ਤਾਂ ਨਿਭਾ ਗਈ। ਆ ਮੰਜਾ ਉਧਰ ਕਰ, ਧੁੱਪ ਵਾਲੀ ਹੈ।
ਉਹ ਮੰਜਾ ਪਿੱਛੇ ਕਰ, ਇਧਰੋਂ ਬੜਾ ਪੁਆ ਹੱਥ।
ਮੈਂ ਕਰ ਦਿੰਦਾ, ਬਹਿ ਜਾ।
ਬਿਆ। ਉਹ ਦੱਸ ਫਿਰ, ਖੇਤੀਬਾੜੀ ਕਿਵੇਂ ਚੱਲਦੀ ਹੈ ਤੇਰੀ?
ਹੋਰ ਫਿਰ ਖੇਤੀਬਾੜੀ ਦਾ ਵਧੀਆ ਚੱਲੀ ਜਾਂਦਾ, ਨਰਮਾ ਵਧੀਆ ਹੋ ਰਿਹਾ, ਸੁੱਖ ਨਾਲ ਵਧੀਆ ਖੜਾ।
ਉਹ ਮੁੰਡਾ ਲਾਇਆ ਕਿਸੇ ਕੰਮ ਧੰਦੇ ਕਿ ਨਾ?
ਮੁੰਡਾ ਤਾਂ ਨਾ ਕੀ ਅਸਰ।
ਲਾ ਫਿਰ, ਉਹਦੀ ਉਮਰ ਲੰਘੀ ਜਾਂਦੀ ਆ ਮੇਰੇ ਸਾਲੇ ਦੀ।
ਉਹ ਮੁੰਡਾ ਤਾਂ ਨਾ ਮੈਂ ਜਿਉਂ ਗਈ ਹੈਗੀ, ਮੈਂ ਫਿਰ ਨਾ ਤਾਂ ਕਦੇ ਘੂਰਿਆ ਨਾ ਝਿੜਕਿਆ, ਮੈਂ ਤਾਂ ਉਹਨੂੰ ਕੰਮ ਨੂੰ ਕਿਹਾ ਹੀ ਨਹੀਂ ਕਦੇ। ਮੈਂ ਤਾਂ ਲਾਡ ਲਾਈ ਰੱਖਦਾ ਉਹਨੂੰ, ਐਂ ਲੱਗੇ ਵੀ ਮੈਂ ਇਕੱਲਾ ਜਿਹਾ ਮਹਿਸੂਸ ਕਰਦਾ ਗਾ ਜਾਂ ਮੇਰੀ ਮਾਂ ਬਾਗੀ ਸੀਗੀ, ਮੈਂ ਤਾਂ ਕਦੇ ਕਿਹਾ ਹੀ ਨਹੀਂ ਬਾਈ ਉਹਨੂੰ ਕੁਛ।
ਜੇ ਕਹੇਗਾ ਪ੍ਰਾਹੁਣਾ ਫੇਰ ਹੀ ਕੰਮ ਲੱਗੂ ਉਹ।
ਉਹ ਕੋਈ ਨਾ, ਲਾ ਲਾਂਗੇ, ਹਾਲੇ ਬਹੁਤ ਟਾਈਮ ਪਿਆ, ਖੇਡਣ ਦੇ ਉਹਨੂੰ, ਕਰਨ ਤੇ ਐਸ਼, ਪਿਓ ਦੇ ਸਿਰ ਤੇ ਐਸ਼ ਹੁੰਦੀ ਹੈ।
ਆ ਫਿਰਦਾ ਮੇਰਾ ਸਾਲਾ। ਉਹ ਪੁੱਤ ਘੋੜੇ, ਉਰੇ ਕੀ ਕਰਦਾ ਪੁੱਤ ਓਏ? ਚੀਜ਼ਾਂ ਲੈਂਦਾ ਫਿਰਦਾ ਸਾਰਾ ਦਿਨ, ਚੀਜ਼ ਹੀ ਖਾਈ ਜਾਇਆ ਕਰ।
ਆ ਕੰਮ ਤੋਂ ਪਰਾਂ ਪਰਾਂ ਹੋ ਜਾ ਤੂੰ।
ਆ ਘਰੇ ਚੱਲੀਏ।
ਵਗਦਾ ਮੈਂ ਨਹੀਂ ਆਉਂਦਾ।
ਪੁੱਤ, ਤੇਰਾ ਮਾਮਾ ਆ ਰਿਹਾ ਘਰੇ, ਆ ਚੱਲੀਏ।
ਉਹਦਾ ਵਿਹਲਾ ਭੈਣ ਦਾ ਖਸਮ, ਤੂੰ ਵੀ ਵਿਹਲਾ ਭੈਣ ਦਾ ਖਸਮ।
ਐ ਨੀ ਬੋਲਦੇ ਹੁੰਦੇ ਵੱਡਿਆਂ ਨੂੰ। ਤੇਰੇ ਵਾਸਤੇ ਛਿਓ ਲੈ ਕੇ ਆ, ਚੱਲੀਏ ਘਰੇ।
ਉਹ ਸੁੰਡਾਂ ਵਾਲੇ ਥਿਓ ਹੁੰਦੇ ਆ, ਕਿਹੜੇ ਲਿਆਉਂਦੇ ਨੇ ਥਿਓ।
ਓ ਨਹੀਂ ਸੁੰਡਾਂ ਵਾਲੇ ਪੁੱਤ, ਆ ਜਾ ਆ ਜਾ ਆ ਜਾ।
ਤੇਰੇ ਨਾਲ ਨਹੀਂ ਆਉਂਦਾ ਤੂੰ ਵਗਦਾ ਉੱਧਰ ਨੂੰ, ਮੈਂ ਨਹੀਂ ਆਉਂਦਾ।
ਆ ਸ਼ੇਰ ਬੱਗਾ, ਆ ਜਾ ਆ ਜਾ, ਗੁੱਸਾ ਨਹੀਂ ਕਰਦਾ ਤੂੰ ਇੰਨਾ, ਆ ਜਾ।
ਵਗਦਾ ਯਾਰ।
ਓ ਆ ਜਾ ਪੁੱਤ, ਤੇਰਾ ਮਾਮਾ ਡਿੱਕੀ ਜਾਂਦਾ ਕਰਦਾ, ਘਰੇ ਆਇਆ ਖੜਾ ਗਾ।
ਆ ਜਾ।
ਇਹਨੂੰ ਕਰੇ ਵਗ ਜੂਗਾ।
ਆ ਮੇਰਾ ਸ਼ੇਰ ਬੱਗਾ, ਆ ਜਾ ਆ ਜਾ ਆ ਜਾ ਆ ਜਾ।
ਮਾਈ
ਚੱਲ ਚੱਲੀਏ ਘਰ ਨੂੰ।
ਆ ਯਾਰ, ਅੱਖਾਂ ਮੂਹਰੇ ਨਾ ਆਇਆ ਕਰ। ਐਂ ਦਾ ਖਸਮ ਹੀ ਤੰਗ ਕਰੀ ਜਾਊ ਬੁੜਾ ਗਾ।
ਚੱਲ ਕੋਈ ਨਹੀਂ ਪੁੱਤ, ਗੁੱਸੇ 'ਚ ਮਾੜਾ ਮੋਟਾ ਬੋਲਤਾ ਫਿਰ ਕੀ ਹੋ ਗਿਆ, ਦਾਦਾ ਨਹੀਂ ਤੇਰਾ।
ਆ ਗੋਲਾ ਵਾਲਾ ਇਹਦਾ ਨਹੀਂ ਦਿਲ ਹੈਗਾ ਭੈਣ ਦਾ ਖਸਮ।
ਬਸ ਮੈਂ ਨਹੀਂ ਖਾਂਦਾ ਗੋਲੇ, ਤੂੰ ਹੀ ਖਾ ਲਾ,
ਫੇਰ ਕਹੋਣੇ ਤੂੰ ਕਿਹੜਾ ਕਦੇ ਜ਼ਿੰਦਗੀ ਚ ਖਾਦੇ ਹੋਣੇ।
ਤੂੰ ਖਾ ਲਾ ਪੁੱਤ। ਚੰਗਾ ਵਗ ਜਾ ਘਰੇ ਤੂੰ, ਤੇਰਾ ਮਾਮਾ ਆ ਰਿਹਾ।
ਤੂੰ ਕਿੱਧਰ ਨਾ ਉਹ ਤੀਵੀਆਂ ਨੇ ਪੱਦ ਸੁੰਘਿਆ ਬੁੜਾ
ਮੈਂ ਖੇਤ ਗੇੜਾ ਮਾਰਿਆ ਵਾਂ,
ਜਿਹੜਾ ਕਿ ਇਹਨਾਂ ਤੋਂ ਪੱਦੀ ਅਗਲਾ।
ਜਾ ਜਾ ਤੂੰ ਘਰੇ।
ਆ ਰਿਹਾ ਵਾ ਸਾਡੇ ਜੇ ਮੂੰਹ ਵਾਲਾ ਮਾਮਾ। ਠੀਕ ਆ ਮਾਮਾ,
ਸਰੀਕਾ ਦਾ ਲੋੜਾ, ਤੈਨੂੰ ਪਤਾ ਨਹੀਂ ਤੇਰਾ ਮਾਮਾ ਆਇਆ ਹੋਇਆ ਕਿ ਮੈਂ ਘਰੇ ਬਾਜਾ।
ਕੀ ਹਾਲ ਹੈ?
ਉਹ ਪੁੱਤ ਪੈਰੀ ਹੱਥ ਲਾਉਂਦੇ ਹੁੰਦੇ ਨੇ।
ਲਾ ਦੇ ਮਾਮਾ, ਪੈਰੀ ਹੱਥ ਲਾ ਦੇ।
ਇੱਧਰ ਗੁੱਸਾ ਨਾ ਕਰੀ ਇਹਦਾ, ਗੁੱਸਾ ਨਾ ਕਰੀ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਉਹ ਮਾਮਾ ਠੀਕ ਆ?
ਪ੍ਰਾਹੁਣਿਆ ਮੁੰਡੇ ਨੇ ਸਰੀਰ ਤਾਂ ਸੋਹਣਾ ਚੱਕ ਰੱਖਿਆ।
ਸਰੀਰ ਤਾਂ ਫਿਰ ਨਸ਼ੇ ਪੱਤਿਆਂ ਤੋਂ ਬਚਾ ਤਾਂ ਹੀ ਵਧੀਆ ਰਹੂਗਾ।
ਡੰਡ ਲਾਉਣਾ ਮਾਮਾ ਮੈਂ ਸਵੇਰੇ 6 ਵਜੇ ਐ।
ਦੇਖੋ ਲਾਗੇ ਮੜੇ। ਹਾਏ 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 ਹਾਏ, ਆ ਭਰਤੀ ਹੋਣਾ ਸਰੀਰ ਹੋ ਰਿਹਾ ਤੇਰਾ।
ਆਹ ਡੋਲਾ ਡੋਲਾ ਵਧੀਆ।
ਆ ਦੇਖ, ਤੇਰੇ ਵਾਸਤੇ ਮੈਂ
ਹੁਣ ਠੀਕ ਆ ਪੁੱਤ, ਠੀਕ ਆ।
ਕੁੜਤੇ ਚੋਂ ਬਾਹਰ ਆਵੇ ਡੋਲਾ ਤੇਰੇ ਯਾਰ ਦਾ।
ਸੇਬ ਲੈ ਕੇ ਆਇਆ ਮੈਂ ਤੇਰੇ ਵਾਸਤੇ।
ਲੈ ਫੜਾ, ਅੰਦਰ ਜਾ ਕੇ ਖਾਣਾ।
ਇਹ ਆਇਆ ਕਰੀ
ਉਹ ਇੱਕ ਕੱਢ ਲੈ ਪੁੱਤ,
ਤੇ ਚੀਰ ਕੇ ਦੇ ਦੀ ਇੱਕ ਮੈਨੂੰ ਵੀ ਖਾ ਲਾਂਗੇ।
ਉਹ ਬਾਪੇ ਯਾਰ ਬਾਹਲੀ ਨੀਤ ਮਾੜੀ ਆ ਤੇਰੀ ਤਾਂ।
ਇੱਕ ਖਾ ਲਾ। ਐ ਨਹੀਂ ਚੱਕਦੇ ਹੁੰਦੇ ਲਿਫਾਫਾ, ਐ ਨਾ ਕਰ।
ਮੈਂ ਤਾਂ ਖਾਂਦਾ ਹੀ ਨਹੀਂ ਯਾਰ। ਆ ਰੱਖ ਲਾ ਦੇ, ਸਾਂਭ ਲਾ, ਆ ਰੱਖ ਲਾ ਦੇ।
ਲੈ ਲੈ ਯਾਰ, ਅਸੀਂ ਕੀ ਛੱਡ ਮਾਰਨੇ ਆ ਤੇਰੇ ਬਸਤੀ ਨੇ।
ਉਹ ਚੱਲ ਤੂੰ ਗੁੱਸਾ ਨਾ ਕਰ ਇਹਦਾ, ਇਹ ਐਂ
ਪਰਾਉਣੇ ਕਮਲਿਆ ਕਦੋਂ ਮਾਰਦਾ ਯਾਰ?
ਤੇਰੇ ਵਾਂਗੂ ਆ।
ਉਹ ਯਾਰ ਮੈਂ ਤਾਂ ਚੱਲ ਪੁੱਤਾਂ ਤੋਂ ਸਾਡੇ ਹੱਕ ਪਿੰਦੀ ਆ ਰਹੀ ਆ।
ਉਹ ਤੂੰ ਤਾਂ ਗੁੱਸਾ ਨਾ ਕਰੀਂ, ਕੋਈ ਨਾ, ਐਂ ਬੋਲ। ਉਹ ਮੈਨੂੰ ਵੀ ਬੋਲ ਪੈਂਦਾ ਕਦੇ
ਉਹ ਚੱਲ ਉਹ ਛੱਡ ਯਾਰ, ਆਪਾਂ ਆਪਣੇ ਮੇਨ ਮੁੱਦੇ ਤੇ ਆਈਏ।
ਕਦੇ।
ਦੱਸ ਕੁੜੀ ਨੂੰ ਕਦੋਂ ਦੇਖਣ ਜਾਣਾ?
ਮੈਂ ਤੈਨੂੰ ਦੱਸ, ਆਪਾਂ ਐਂ ਕਰਾਂਗੇ, ਮੈਂ ਬਾਪੂ ਨਾਲ ਗੱਲ ਕਰਾਂਗਾ, ਬਾਪੂ ਨਾਲ ਗੱਲ ਕਰਕੇ ਫੇਰ ਦੱਸ ਦੂੰ ਮੈਂ ਤੈਨੂੰ।
ਮੇਰੀ ਗੱਲ ਸੁਣ, ਮੈਂ 10-15 ਦਿਨ ਉਰੀ ਰਹੂੰਗਾ।
ਕੋਈ ਗੱਲ ਨਹੀਂ, ਤੇਰਾ ਆਪਦਾ ਘਰ ਆ, ਲੈ।
ਜਦੋਂ ਕਹੇਗਾ ਉਹਦੀ ਆਪਾਂ ਗੱਡੀ ਖਿੱਚ ਦਾਂਗੇ ਆਪਣੀ, ਬਸ ਚੱਲਾਂਗੇ।
ਹਾਂ, ਐਂ ਕਰ ਗੱਡੀ ਜਿਹੜੀ ਬਾਹਰ।
ਉਹ ਨਹੀਂ, ਇਹ ਨਹੀਂ, ਫੋਨ ਕਰਕੇ ਸੱਦੂਗਾ।
ਹੋਰ ਅੱਛਾ, ਠੀਕ ਹੈ, ਠੀਕ ਹੈ, ਬਾਪੂ ਨਾਲ ਗੱਲ ਕਰ ਲੂੰ ਮੈਂ।
ਵੱਡੀ ਗੱਡੀ ਹੈ, ਠੀਕ ਹੈ ਨਾ? ਮੇਰੀ ਗੱਲ ਸੁਣ, ਕੁੜੀਆਂ ਦੋ ਨੇ, ਜਿਹੜੀ ਆਈ ਪਸੰਦ ਚੱਕ ਲਈ।
ਓਏ ਨਿਭਾਉਣ ਵਾਲੀ ਚਾਹੀਦੀ ਹੁੰਦੀ ਆ ਸਾਥ, ਨਾ ਤਾਂ ਰੰਗ ਰੂਪ ਦਾ ਕੀ ਦੇਖਣਾ ਆਪਾਂ,
ਉਹ ਨਹੀਂ ਯਾਰ, ਕਾਹ ਕੀ ਹੁੰਦਾ ਯਾਰ, ਜਿਹੜੀ ਪਸੰਦ ਆਈ
ਨਿਭਾਉਣ ਵਾਲੀ ਹੋਵੇ ਘਰ ਬਾਰ। ਆ ਜਵਾਕ ਨਿੱਕਾ, ਇਹਨੂੰ ਸਾਹਮਣੇ ਸਾਹਮਣੇ ਇਹਨੂੰ।
ਉਹੀ ਚੱਕ ਲਈ ਯਾਰ। ਪ੍ਰਾਹੁਣਾ ਤੂੰ ਟੈਨਸ਼ਨ ਕਾਹਤੋਂ ਲੈਂਦਾ?
ਆਪਾਂ ਅੰਦਰ ਬੈਠੀਏ। ਕੀ ਕਹੀ ਜਾਂਦਾ ਮੇਰਾ ਸਾਲਾ ਉਹ ਭੈਣ ਚੋਦ ਕਰੀ ਜਾਂਦਾ।
ਜਿਹੜਾ ਭੈਣ ਦਾ ਖਸਮ ਇਹ।
ਆ ਘੋੜਿਆ।
ਇਹ ਨਹੀਂ ਮੈਨੂੰ ਥੋੜਾ ਤਾਂ ਆਪਣਾ ਸਿਆਣਾ ਗਾ।
ਉਹ ਘੋੜੇ। ਘੋੜੇ।
ਸੇਬ ਤਾਂ ਉਹਦਾ ਹੀ ਲੱਗਦਾ ਉਹ।
ਕੋਈ ਨਾ, ਗੁੱਸਾ ਨਾ ਕਰੀ।
ਬਾਪੇ ਬੁਲਾਇਆ।
ਪੁੱਤ, ਆ ਕੀ ਕਰੀ ਜਾਂਦਾ?
ਮਾਤੀ ਜੀ ਦਾ ਉਹਨੂੰ ਹੈ ਨਹੀਂ।
ਕਿਆ ਬਾਪੇ?
ਆਹ ਹੀ ਕਰੀ ਜਾਂਦਾ ਪੁੱਤ, ਚੌਲ ਢੋਲੀ ਚ ਮਾਰਿਆ ਤੇਰੇ ਮਾਮੇ, ਦੇਖੀ ਸ਼ਰਟ ਲਵੇੜਦੀ ਪੁੱਤ ਮਾਰ ਦੇਖੀ।
ਕਿਵੇਂ?
ਚੱਡੀ ਕੜੋ ਲਿਆਂਦੀ ਸੀ 2000 ਰੁਪਏ ਦੀ, ਸਾਲੀ ਭੈਣ ਕੱਢਤੀ।
ਉਹ ਕੋਈ ਨਾ, ਕੋਈ ਨਾ।
ਕੀ ਹੋ ਗਿਆ ਮਾਮੇ?
ਉਹ ਸੇਬ ਮਾਰਿਆ ਪੁੱਤ ਖਾ ਕੇ।
ਉਹ ਭੱਗ ਜਾ ਯਾਰ।
ਮੈਂ ਨਹੀਂ ਮਾਰਿਆ, ਕਿਰਲੀਆਂ ਲਾਈਆਂ ਸੀ ਖੋ ਕੇ ਮੇਰੇ ਤੋਂ।
ਆਏ ਨਹੀਂ ਪੁੱਤ ਕਰਦੇ ਹੁੰਦੇ।
ਕਿਰਲੀਆਂ ਨੇ ਮਾਰਿਆ ਹੋਣਾ।
ਹੁਣ ਕਿਵੇਂ ਆ ਗਿਆ ਤੂੰ?
ਤੂੰ ਬੁਲਾਈ ਨਾ।
ਅੱਛਾ, ਮੈਂ ਤਾਂ ਉਹਦੀ ਕਹਿੰਦਾ ਸੀ, ਐ ਨਹੀਂ ਪੁੱਤ ਕਰਦੇ ਹੁੰਦੇ।
ਮੈਂ ਨੀ। ਚੰਗਾ ਬਾਪੇ। ਬਾਪੇ।
ਚੰਗਾ, ਠੀਕ ਹਾਂ।
ਉਹ ਗੱਲਾਂ ਕਰ ਲਾ ਭੈਣ ਦੇ ਖਾਲੀ ਨਾਲ।
ਉਈ।
ਗੱਲਾਂ ਮੈਂ ਤਾਂ ਕਰੀ ਜਾਂਦਾ ਪੁੱਤ।
ਇਹ ਹਰੇਕ ਗੱਲ ਤੇ ਗਾਲ ਜੀ ਕੱਢ ਜਾਂਦਾ।
ਉਹ ਐਂ ਨੀ ਤਾਂ ਕਦੇ ਕਦੇ ਮੈਨੂੰ ਵੀ ਦੇ।
ਇਹਨੂੰ ਆਏ ਹੋਏ ਇਹਦੀ ਟੀਵੀ ਜੁੜਦੀ ਫਿਰ ਮੇਰੇ ਸਾਲੇ।
ਉਹ ਕੋਈ ਨਾ, ਮੈਂ ਜ਼ਿਆਦਾ ਗੁੱਸਾ ਕਰਦਾ ਹੀ ਨਹੀਂ।
ਫਿਰ ਕਰਦੀ ਆ ਫਾਈਨਲ ਤੇਰੀ ਕੁੜੀ।
ਕਰ ਲਾ, ਕਰ ਲਾ, ਦੇਖ। ਕੁੜੀ
ਕੜਾ ਜਾਂ ਸ਼ਾਂਪ ਕੀ ਪਾਉਂਗੇ?
ਕੁੜੀ ਕੇ ਬਹੂ?
ਉਹ ਬਹੂ।
ਫੇਰ ਪਤੰਦਰਾ ਕੁੜੀ ਕਹੀ ਜਾਂਦਾ ਤੂੰ।
ਉਹ ਫਿਰ ਮੈਂ ਹੈ ਤਾਂ ਉਹ ਸਾਲੀ 22 ਸਾਲ ਦੀ ਆ।
ਕੋਈ ਨਾ, ਤੂੰ ਕਰਾ ਸਹੀ, ਕੋਈ ਨਾ, ਕਰ ਦਾਂਗੇ ਤੇਰਾ ਮਾਣ ਤਾਣ, ਆਪਾਂ ਤੇਥੋਂ ਭੱਜਦੇ ਆਂ।
ਬਸ ਠੀਕ ਆ, ਆਪਾਂ ਮੈਂ 10 ਦਿਨ ਤੈਨੂੰ ਮੈਂ ਕਿਹਾ ਨਾ ਉਰੀ ਆ, ਜਦੋਂ ਕਿਹਾ ਉਹਦੀ ਬਾਤ ਚੱਲ।
ਕੋਈ ਗੱਲ ਨੀ, ਕੋਈ ਗੱਲ ਨਹੀਂ, ਤੂੰ ਰਹਿ ਲੈ। ਕੋਈ ਗੱਲ ਨੀ, ਬਾਪੂ ਨਾਲ ਗੱਲ ਕਰ।
ਹੋਰ ਦੱਸ ਪ੍ਰਾਹੁਣਿਆ, ਕਿ ਡੰਗਰ ਬੱਚਾ ਕਿਵੇਂ ਚੱਲਦਾ?
ਠੀਕ ਆ। ਵਧੀਆ। ਹਾਂ ਪੁੱਤ।
ਇਹਨੂੰ ਕੀ ਹੋ ਗਿਆ ਮੇਰੇ ਸਾਲੇ ਨੂੰ?
ਕੀ ਓਏ ਮੁਰਗੇ ਵਾਂਗੂ ਐਂ ਕਰੀ ਜਾਂਦਾ, ਕੀ ਆ?
ਗੱਲ ਕਰਨੀ ਹੈ ਤੇਰੇ ਨਾਲ।
ਐਂ ਕਰੀ ਜਾਂਦਾ ਪੁੱਤ, ਜੀਭ ਕਿੱਥੇ ਤੇਰੀ?
ਵੀ ਬਹਿ ਕੇ ਕਰ ਲੋ ਭੈਣ ਦੇ ਯਾਰੋ।
ਫੇਰ
ਹੂੰ।
ਹਾਂ, ਕੀੜੇ ਕੰਨੇ ਓਏ ਓਏ।
ਪੜਦੇ ਦੀ ਗੱਲ ਕਰਨ ਵਾਲੀ ਆ।
ਹਾਂ।
ਮੇਰੇ ਵਿਆਹ ਦੀ ਗੱਲ ਕਰੀ ਜਾਂਦੇ ਹੋ? ਮੇਰੀਆਂ ਸ਼ਰਤਾਂ ਨੇ ਅੜੀ ਆ।
ਕੀ ਸ਼ਰਤਾਂ ਪੁੱਤ ਤੇਰੀਆਂ?
ਕੁੜੀ ਚੁੰਗਣੀ ਚੁੰਗਦੀ ਹੋਣੀ ਚਾਹੀਦੀ ਆ।
ਹੂੰ।
ਮੇਰੇ ਨਾਲ ਗੋਲੀਆਂ ਖੇਡੇ, ਮੇਰੇ ਨਾਲ ਸੋਵੇ।
ਅੱਛਾ। ਓਏ ਪੁੱਤ, ਤੇਰੇ ਵਿਆਹ ਦੀ ਗੱਲ ਨਹੀਂ ਕਰਦੇ, ਮੇਰੇ ਵਿਆਹ ਦੀ ਗੱਲ ਕਰਨ ਆਇਆ ਤੇਰਾ ਮਾਮਾ।
ਤੁਸੀਂ
ਤੇਰੇ ਵਾਸਤੇ ਮੰਮੀ ਲੈ ਕੇ ਦੇਵਾਂਗੇ ਨਵੀਂ।
ਮੈਨੂੰ ਨੀ ਮੰਮੀ ਮੰਮੀ ਚਾਹੀਦੀ ਆ ਰਹੀ ਆ, ਮੈਂ ਤਾਂ ਬਹੂ ਲਿਆ ਕੇ ਦੋ। ਭੈਣ ਦੇ ਖਾਲੀ ਮੈਂ ਤੁਸੀਂ ਨਹੀਂ ਲੋਟ ਆਉਂਦੇ, ਪਹਿਲਾਂ ਬੁੜਾ ਨਹੀਂ ਲੋਟ ਆਉਂਦਾ, ਹੁਣ ਤੂੰ ਨਹੀਂ ਲੋਟ ਆਉਂਦਾ, ਤੈਨੂੰ ਦੂਜੀ ਤੀਜੀ ਚਾਹੀਦੀ ਆ। ਐਂ ਥੋੜੀ ਹੁੰਦਾ ਯਾਰ।
ਉਹ ਪੁੱਤ ਕੋਈ ਨਾ, ਤੇਰੇ ਵਾਸਤੇ ਵੀ ਦੇਖਾਂਗੇ।
ਉਹਦਾ ਸਿਰ ਪਾੜੂ ਮੈਂ, ਭੈਣ ਦੇ ਖਾਲੀ ਨੂੰ ਭੇਜ ਦੋ।
ਉਹ ਨਹੀਂ ਪੁੱਤ, ਐ ਨਹੀਂ ਬੋਲਦੇ, ਤੇਰਾ ਮਾਮਾ ਐ ਨਹੀਂ ਬੋਲਦੇ ਹੁੰਦੇ।
ਹੈਲੋ। ਓ।
ਹੋ ਗਿਆ ਭਾਣਜੇ ਤੇਰੇ।
ਜਿੰਨੀ ਪੈਰੀ ਆਇਆ ਉਨੀ ਪੈਰੀ ਮੁੜ ਜਾਣੀ, ਇੱਥੇ ਲੱਤਾਂ ਤੜਵਾ ਕੇ ਜਾਏਗਾ ਮਾਮੇ।
ਗੱਲ ਦਾ ਦੱਸ ਦੇ ਕੀ ਹੋ ਗਈ?
ਉਹ ਤੂੰ ਬਹਿ ਜਾ ਪੁੱਤ, ਬਹਿ ਜਾ।
ਆਇਆ ਬੈਠ।
ਬਲੱਡ ਵੱਧ ਰਿਹਾ ਮਾਮੇ।
ਬਹਿ ਜਾ, ਬਹਿ। ਉਹ ਤੂੰ ਬਹਿ ਜਾ, ਬਹਿ ਜਾ,
ਪਾਇਆ ਯਾਰ, ਪਤਾ ਮੈਨੂੰ ਤੇਰਾ ਸਰੀਰ ਹੈਗਾ। ਕੀ ਹੋ ਗਿਆ, ਗੱਲ ਦੱਸ ਬਸ।
ਬਹਿ ਜਾ।
ਤੂੰ ਭੈਣ ਜੀ ਮੇਰਾ ਵਿਆਹ ਤਾਂ ਕਰਦਾ ਨਹੀਂ, ਇਹਦੇ ਬੁੜੇ ਦਾ ਵਿਆਹ ਕਰੀ ਜਾਂਦਾ ਹੁਣ। ਹੁਣ ਉਮਰ ਚ ਇਹਦੀ ਰਹਿ ਗਿਆ ਵਿਆਹ।
ਓਏ ਯਾਰ, ਫਿਰ ਕੀ ਹੋ ਗਿਆ, ਤੈਨੂੰ ਮੰਮੀ ਲਿਆ ਕੇ ਦੇਵਾਂਗੇ।
ਮੰਮੀ ਕੀ ਕਰਾਉਣੀ ਆ, ਮੈਂ ਆਪ ਤਾਂ ਕਹਿੰਦੇ ਰਹਿੰਦੇ ਭੈਣ ਦੇ ਖਾਸ ਬੇਬੀ ਤੇਰਾ ਵਿਆਹ ਦੀ ਉਮਰ ਹੋ ਰਹੀ ਆ, ਵਿਆਹ ਦੀ ਉਮਰ ਹੋ ਰਹੀ ਆ।
ਓਏ ਛੱਡ ਯਾਰ।
ਹੁਣ ਹੁਣ ਭੈਣ ਦੇ ਕਰਾਉਂਦੇ ਨੀ ਗੇ।
ਮੈਂ ਚੱਲ ਰੋਣਾ ਯਾਰ, ਮੈਂ ਤੇਰੇ ਵਾਸਤੇ ਵੀ ਕੁੜੀ ਦੇਖੀ ਹੋਈ ਆ।
ਕੁੜੀ ਕਿੱਥੇ ਆ?
ਦਿਖਾਵਾਂ ਫਿਰ?
ਹੂੰ।
ਕੱਢਣੀ ਪਊ ਭੈਣ ਦੇ ਖਸਮਾਂ ਦੀ।
ਇੱਕ ਤਾਂ ਭੈਣ ਦੇ ਚਾਰ ਦਾ ਲਫਾਫਾ ਵੀ ਦੂਜਾ ਗਾ।
ਕੱਢ ਲਾ ਛੇਤੀ।
ਉਹ ਕੱਢਾ ਯਾਰ, ਅੱਗ ਕਿਉਂ ਲੱਗੀ ਪਈ ਹੈ ਤੇਰੇ ਤੇ? ਸੋਹਣੀ ਐ।
ਪਾਪੇ, ਇਹ ਤਾਂ ਦਾੜੀ ਆ ਭੈਣ ਦੇ ਖਸਮ ਦੀ।
ਹਾਂ ਪੁੱਤ। ਓਏ ਆ ਕੀ ਆ?
ਆ ਦੇਖੀ।
ਸੋਹਣੀ ਐ ਨਾ?
ਆ ਦੇਖੀ।
ਸੋਹਣਾ ਪੁੱਤ ਓਏ।
ਹੈਂ?
ਸੋਹਣਾ ਪੁੱਤ ਓਏ ਤਾਂ।
ਉਹ
ਉਹ ਅੱਗੋਂ ਤਾਂ ਦਾੜੀ ਆ।
ਪਰਾਉਣੇ ਕੁੜੀ ਆ ਇਹ।
ਅੱਛਾ, ਕੁੜੀ ਆ, ਐ ਦਾੜੀ।
ਆ ਸੋਹਣੀ ਆ ਪਾਪੇ।
ਓਏ ਆ ਕਿੱਧਰੋਂ ਨਿਕਲ ਗਈ ਭੈਣ ਦੇ ਖਸਮਾਂ ਦੀ? ਓਏ ਆ ਤਾਂ ਤੇਰੇ ਪਿਓ ਵਾਸਤੇ ਆ।
ਆ ਸੋਹਣੀ ਆ ਓਏ।
ਓਏ ਛੱਡ ਓਏ।
ਆ ਸੋਹਣੀ ਆ ਬਾਈ।
ਓਏ ਓਏ ਫੜ ਲਾ ਓਏ, ਉਹ ਤੋਂ ਤੇਰੇ ਪਰਾਉਣਿਆ।
ਆ ਸੋਹਣੀ ਆ। ਆਊਗਾ ਮੇਰਾ ਓਏ। ਬਾਈ ਓਏ ਬਾਈ, ਮੈਨੂੰ ਰਿਸ਼ਤਾ ਆਇਆ ਓਏ।
ਕਿਹੜਾ ਓਏ?
ਆ ਦੇਖ।
ਤੁਹਾਡੀ ਭੈਣ ਨੂੰ, ਇਹ ਕਿਹਦੀ ਫੋਟੋ ਲਈ ਫਿਰਦਾ ਓਏ?
ਇਹ ਇਹਦਾ ਮੇਰੇ ਨਾਲ ਵਿਆਹ ਹੁਆ।
ਭੈਣ ਤੇਰਾ ਉਹ ਹਾਂ।
ਆ ਮੇਰੇ ਪਾਪੇ ਨਾਲ ਵਿਆਹ ਹੁਆ।
ਅੱਛਾ ਯਾਰ।
ਹਾਂ।
ਤੇਰੇ ਪਾਪੇ ਵਾਲੀ ਸੋਹਣੀ ਐ, ਤੇਰੇ ਵਾਲੀ ਨਹੀਂ।
ਬਾਗਾ ਓਏ।
ਹੈਂ?
ਬਾਗਦਾ ਪਰਾਂ ਬਾਗਦਾ ਓਏ ਭੈਣ ਦੀ।
ਨਹੀਂ।
ਬਾਗਦਾ ਨਾ ਬਾਗਦਾ, ਆਪਣੇ ਹੀ ਸੋਹਣੀ ਆ। ਹਾਂ,
ਕਦੋਂ ਕਰਾਏਗਾ?
ਅਗਲੇ ਮਹੀਨੇ ਆਹੋ ਆਹੋ। ਘੋੜੇ ਇੱਥੇ ਲਾਣੇ, ਇਹਨਾਂ ਨੂੰ ਦਿਖਾ ਕੇ ਆਉਣੇ ਆ। ਉਹ ਤਾਂ ਹਾਏ ਸੋਹਣਾ ਹੀ ਵਾਲਾ ਲੱਗਦਾ, ਵਾਲਾ ਪਿਆਰ ਹੁੰਦਾ। ਉਰੇ ਆ, ਉਰੇ ਆ। ਕਿਵੇਂ ਆ? ਰਿਸ਼ਤਾ ਆਇਆ ਮੈਨੂੰ। ਸੋਹਣੀ ਆ। ਆ ਮੇਰੇ ਪਾਪੇ ਨਾਲ ਸੋਹਣੀ ਆ।
ਸੋਹਣੀ ਆ।
ਹੈ?
ਬਹੁਤ ਸੋਹਣੀ ਆ।
ਕਿਹੜੀ ਕਿਹੜੀ ਸੋਹਣੀ ਆ? ਸੋਹਣੀ ਆ ਮੈਨੂੰ ਆਇਆ ਕਿ ਆ ਮੇਰੇ ਪਾਪੇ ਵਾਲੀ ਸੋਹਣੀ ਆ?
ਤੇਰੇ ਪਾਪੇ ਵਾਲੀ ਸੋਹਣੀ ਆ।
ਉਹ ਬਾਗਦੇ ਭੈਣ ਦੇ ਖਸਮ, ਸਾਰੇ ਪਾਪੇ ਵਾਲੀ ਨੂੰ ਸੋਹਣੀ ਕਹੀ ਜਾਂਦੇ ਆ। ਨਹੀਂ ਯਾਰ, ਲੋਟ ਆਉਂਦਾ ਕੰਮ। ਇਹਨੂੰ ਦਿਖਾ ਕੇ ਆਉਣਾ ਆ। ਹਾਂ।
ਆ ਵੀ ਗੋਲਡੀ।
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ।
ਰਿਸ਼ਤਾ ਆਇਆ ਮੈਨੂੰ।
ਹੈਂ?
ਸੋਹਣੀ ਆ।
ਹਾਂ ਹਾਂ, ਬੜੀ ਘੈਂਟ ਆ ਬਾਬੇ।
ਆ ਮੇਰੇ ਪਾਪੇ ਦੀ ਆ।
ਪਾਪੇ ਦੀ?
ਹਾਂ।
ਹੈਂ?
ਕਿਹੜੀ ਸੋਹਣੀ ਆ ਦੋਵਾਂ ਚੋਂ?
ਪਾਪੇ ਵਾਲੀ ਜ਼ਿਆਦਾ ਸੋਹਣੀ ਆ।
ਭੈਣ ਦੇ ਚੱਲ ਸਾਰੀ ਪਾਪੇ ਦੀ ਤਾਂ ਪਤਾ ਉਹ ਬਾਬੂ ਜੋ ਤੁਸੀਂ ਤਾਂ ਪੁੱਤੋ।
ਉਦੋਂ ਨਹੀਂ ਹੈਗੇ ਘੈਂਟ ਆ ਇਹ।
ਯਾਰ ਸਾਰੇ ਪਾਪੇ ਵਾਲੀ ਕਹੀ ਜਾਂਦੇ ਨੇ, ਮੇਰੇ ਵਾਲੀ ਕੋਈ ਨਹੀਂ ਸੋਹਣੀ ਕਹਿੰਦਾ। ਪਾਪੇ ਵਾਲੀ ਨੂੰ ਕਹੀ ਜਾਂਦੇ ਆ। ਮੈਂ ਫੱਦੂ ਆ ਭੈਣ ਦਾ ਯਾਰ, ਪਾਪੇ ਵਾਲੀ ਨੂੰ ਸੋਹਣੀ ਲਿਆ ਪਾਪੇ।